ਠੀਕ ਆ, ਇਹਦੇ ਲਾਈ ਫੀਤਾ ਇਕਬਾਲ।
ਲਾਡੀ ਫੜਾਈ।
ਲੈ ਵੀ ਤੁਹਾਨੂੰ 41 ਇੰਚ ਦੀ ਇਹਦੀ ਮਾਂ ਆ ਗਈ ਬਾਈ, ਤੇ ਇਹਨਾਂ ਦੇ ਜਿਹੜਾ ਬਾਪ ਆ ਉਹਦੀ ਹਾਈਟ ਆ 45 ਇੰਚ, ਉਹ ਮੁਸਤਾਕ ਦੇ ਘਰੇ ਆ। ਜਮਾ ਸਿੱਧਾ ਲਾਈ।
ਆ ਬਾਈ ਪਲੱਸ ਆ ਬਾਈ 41 ਤੋਂ।
ਆਹ ਦੇਖੋ ਬਾਈ, ਜੇ ਤਾਂ ਆਪਾਂ ਲਾਉਨੇ ਇਹ ਟੇਢਾ ਕਰਕੇ ਜਿਵੇਂ ਕਹਿੰਦੇ ਹੁੰਦੇ, ਫਿਰ ਤਾਂ ਬਣ ਗਈ 42। ਜੇ ਆਪਾਂ ਇਹ ਸਿੱਧਾ ਕਰਦੇ ਆ ਫਿਰ ਤੁਸੀਂ ਲਾ ਲਓ ਵੀ 41 ਇੰਚ।
ਹੂੰ ਹੂੰ 41 ਇੰਚ ਆ ਬਾਈ।
ਆਪਾਂ 41 ਕਹਿੰਦੇ ਯਾਰ, ਊਂ ਚੱਲ 41 ਤੋਂ ਵੱਧ ਹੀ ਆ ਬਾਈ। ਜਿਵੇਂ ਉਹ ਬੱਚੇ ਨੇ ਸਾਰਿਆਂ ਦੇ ਐਂ ਪਾਉਂਦਾ ਇਹ।
ਮੇਰੇ ਕੋਲੇ ਬਾਈ ਬੱਚਾ ਰਹਿੰਦਾ ਨਹੀਂ ਉਹਦਾ, ਇਹਦਾ ਵੀ ਉਹੀ ਬੱਚੇ ਉਹਦੇ ਕੋਲੇ ਦੋ ਰੱਖੇ ਨੇ ਉਹ ਬੱਚੇ। ਉਹ ਵੀ ਚਲੋ ਕਹਿੰਦਾ ਮੈਂ ਕਿ ਮਜਬੂਰੀ ਕਾਰਨ ਬੱਚਾ ਇੱਕ ਸੇਲ ਕਰਨਾ ਉਹਨੇ।
ਹੂੰ
ਤੇ ਮੇਰੇ ਕੋਲ ਤਾਂ ਬਾਈ ਇਹਦਾ ਬੱਚੇ ਨਹੀਂ ਰਹਿੰਦਾ ਕੋਈ, ਸਾਰੇ ਵਿਕ ਜਾਂਦੇ।
ਕੋਈ ਨਹੀਂ ਰਹਿੰਦਾ, ਸਾਰੇ ਵਿਕ ਜਾਂਦੇ ਹੈ।
ਇਹਦੇ ਵਿੱਚ ਮੇਰੇ ਕੋਲ ਸਿਰਫ ਤਿੰਨ ਬੱਚੇ ਫਿਰਦੇ ਹੁਣ। ਦੇਖ ਲੈ ਬਾਹਲਾ ਕੰਨ 20 ਇੰਚ ਦਾ ਕੰਨੂ ਬਾਈ।
ਬਹੁਤ ਲੰਮਾ ਯਾਰ ਇਹਦਾ ਹਨਾ ਹੋ ਆ ਵੀ ਆਰਾਮ ਨਾਲ 20 ਇੰਚ ਦਾ ਤਾਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਨਾ ਤੁਹਾਨੂੰ ਦੋ ਬੱਚੇ ਦਿਖਾਉਣੇ ਆ, ਬਾਹਲੀ ਚੰਗੀ ਬਲੱਡ ਲਾਈਨ ਦੇ ਨੇ। ਤੇ ਆਪਾਂ ਪਿੰਡ ਚੰਨਨਾਲ ਦੇ ਵਿੱਚ ਪਹੁੰਚੇ ਆ, ਬਾਈ ਇਕਬਾਲ ਦੇ ਘਰੇ ਆ। ਤੇ ਇੱਕ ਬੱਕਰੀ ਆ, 41 inch height ਆ ਉਹਨਾਂ ਦੀ ਮਾਂ ਦੀ। ਤੇ ਬਾਈ ਤੁਹਾਨੂੰ ਇਹਨਾਂ ਦਾ ਬਾਪ ਵੀ ਦਿਖਾਵਾਂਗੇ ਬੱਚਿਆਂ ਦਾ, ਰਿਜ਼ਲਟ ਬਹੁਤ ਚੰਗਾ। ਤੇ ਜਿਹੜਾ ਬੱਚਾ ਸੇਲ ਕਰਨਾ ਇੱਕ ਬਾਈ ਨੇ, ਉਹ ਮਾਣੂਕੇ ਜਿਹੜੇ ਮੁਕਾਬਲੇ ਹੋਏ ਸੀਗੇ ਬਾਈ, ਉਹਨਾਂ ਦੇ ਵਿੱਚੋਂ ਦੂਜੇ ਨੰਬਰ ਤੇ ਆਇਆ ਹੋਇਆ ਹਨਾ।
ਹਾਂ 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 ਦੂਜਾ।
ਆਜੋ ਆਪਾਂ ਅੰਦਰ ਚੱਲਦੇ ਆ ਬਾਈ, ਇਕਬਾਲ ਨਾਲ ਕਰਾਉਂਦੇ ਤੁਹਾਡੀ ਗੱਲਬਾਤ। ਲੈ ਵੀ ਤੁਹਾਨੂੰ ਹੁਣ ਬੱਚਾ ਦਿਖਾਉਂਦੇ ਆ ਬਾਈ ਜਿਹੜਾ ਸੇਲ ਕਰਨਾ ਬਾਈ ਨੇ, ਤੇ ਬਾਕੀ ਇਹਦੀ ਮਾਂ ਦੀ ਡਿਟੇਲ ਵੀ ਪੁੱਛਾਂਗੇ ਆਪਾਂ। ਤੇ ਆਹ ਬੱਚਾ ਹੈਗਾ ਇਕਬਾਲ ਬਾਈ, ਮਾਣੂਕਿਆਂ ਤੋਂ ਆਇਆ ਸੀ ਨਾ ਦੂਜੇ ਨੰਬਰ ਤੇ ਬਾਈ, ਉਦੋਂ ਤਾਂ ਜਮਾ ਨਿੱਕਾ ਜਿਹਾ ਸੀ ਹਨਾ।
ਹਾਂਜੀ ਹਾਂਜੀ, ਇਹ ਦੂਜੇ ਨੰਬਰ ਤੇ ਆ। ਉਦੋਂ 1 ਮਹੀਨੇ ਦਾ ਸੀਗਾ ਬਾਈ, ਹੁਣ ਇਹ 3 ਮਹੀਨੇ ਦਾ ਹੋ ਗਿਆ ਬੱਚਾ ਬਾਈ।
ਅੱਛਾ, 3 ਮਹੀਨੇ ਦੀ ਏਜ ਹੋ ਗਈ ਹੈ।
ਹਾਂ, ਪੂਰੇ 3 ਮਹੀਨੇ ਦਾ ਹੋ ਗਿਆ ਬਾਈ।
Weight ਕਿੰਨਾ ਕਰ ਗਿਆ ਬਾਈ 3 ਮਹੀਨਿਆਂ 'ਚ?
ਵੇਟ ਇਹਦਾ 30 ਕਿਲੋ ਆ ਬਾਈ।
ਅੱਛਾ, 30 ਕਿਲੋ weight ਕਰ ਗਿਆ ਹੈ।
ਹਾਂ, 30 ਕਿਲੋ, ਹਾਂ, ਕੰਡੇ ਲਾ ਕੇ।
ਹਾਈਟ ਕਿੰਨੀ ਹੋ ਗਈ ਬਾਈ ਇਹਦੀ?
ਇਹ 30 ਇੰਚ ਹੀ ਕੱਦ ਆ ਬਾਈ।
30 ਇੰਚ ਕੱਦ ਹੈ।
ਹਾਂਜੀ ਹਾਂਜੀ ਹਾਂਜੀ, 30 ਇੰਚ ਦਾ।
ਠੀਕ ਆ, ਫਿਰ ਤਾਂ weight ਵੀ ਇੱਕੋ ਜਿਹਾ ਤੇ ਕੱਦ ਵੀ ਇੱਕੋ ਜਿਹਾ ਹੈ।
ਹਾਂਜੀ ਹਾਂ, 30 ਇੰਚ ਹੀ ਕੱਦ ਆ ਜੀ। ਤੇ ਕੰਨ ਹੈਗਾ 15-16 ਇੰਚ ਦਾ ਕੰਨ ਆ ਜੀ।
15-16 ਇੰਚ ਦਾ ਕੰਨ ਹੈ। ਫੜੀ ਬਾਈ ਇਹਨੂੰ ਮਾੜਾ ਜਿਹਾ ਇੱਧਰ ਨੂੰ ਕਰੀ।
ਆ ਜਾ ਉੱਤੇ।
ਲੈ ਵੀ ਬਾਈ ਬੱਚਾ ਦੇਖ ਲਓ ਪਹਿਲਾਂ। ਇਹੀ ਸੇਲ ਕਰਨਾ ਬਾਈ ਕੱਲਾ ਆਪਾਂ?
ਹਾਂ, ਇਹੀ ਵਜ੍ਹਾ ਕਿਸੇ ਕਾਰਨ, ਮਜਬੂਰੀ ਕਾਰਨ ਕਰਨਾ ਜੀ ਸੇਲ।
ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀ ਇਹਦੀ ਮਾਂ ਗਈ ਬਾਈ, ਉਹਦਾ ਕੀ ਰਿਕਾਰਡ ਆ?
ਮਾਂ ਦਾ ਰਿਕਾਰਡ ਬਈ 41 ਇੰਚ ਕੱਦ ਆ। ਤੇ ਕੱਢ।
ਲੈ ਕੱਢੀ, ਉਹ ਵੀ ਕੱਢ ਲਾ। ਇਹਦੀ ਮਾਂ ਵੀ ਬਾਈ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਂਦੇ ਆ। ਲੈ ਆਹ ਮਾਂ ਗਈ ਹੈ ਇਹ ਬੱਚੇ ਦੀ।
ਹਾਂ ਹਾਂ ਹਾਂ, ਦੋਨੇ ਬੱਚੇ, ਹਾਂ।
ਇਹਨੇ ਦੋ ਮੇਮਣੇ ਦਿੱਤੇ ਬਾਈ ਫਿਰ, ਦੋਨੇ ਬੱਕਰੇ। ਠੀਕ ਆ। ਇਹ ਭਲੂਣ ਸੂਈ ਸੀ ਹੈਂ।
ਤੇ ਪਲੂਣ ਸੂਈ ਸੀਗੀ। ਹਾਂਜੀ ਹਾਂਜੀ।
ਕਿਹਦੇ ਘਰੋਂ ਆਈ ਹੋਈ ਆ ਬਾਈ ਇਹ ਤੇਰੇ ਲਵੇ?
ਇਹ ਸੌਰ ਵਾਲਾ ਜੱਗਾ ਨਹੀਂ ਬਾਈ ਆਪਣੇ ਇੱਥੇ, ਉਹਦੇ ਘਰੋਂ ਆਈ ਵੀ ਆ ਬਾਈ।
ਲੈ ਵੀ ਜੱਗੇ ਦੇ ਘਰੋਂ ਆਈ ਹੋਈ ਆ ਬਾਈ। ਜਿਹੜੇ ਬਾਈ ਜਾਣਦੇ ਆ ਬੱਕਰਿਆਂ, ਉਹਨਾਂ ਨੂੰ ਤਾਂ ਪਤਾ ਹੀ ਆ ਨਾ ਵੀ ਬਾਈ ਲਵੇ ਕੀ ਕੁਆਲਿਟੀ ਆ।
ਹਾਂ ਹਾਂ, 41 inch height ਹੈ ਇਹਦੀ।
ਤੇ ਬਾਕੀ 41 inch height ਆ।
ਹਾਂ ਹਾਂ ਹਾਂ, ਦਿਖਾ ਸਕਦੇ ਬਾਈ, ਕੋਈ ਚੱਕਰ ਨਹੀਂ।
ਆਪਾਂ ਫੀਤਾ ਲਾ ਕੇ ਦਿਖਾ ਦਈਏ। ਲੈ ਫੀਤਾ ਕਿੱਥੇ ਆ? ਲੈ
ਬਾਕੀ ਪਲੂਣ ਸੂਈ ਆ ਹੁਣ, ਦੁਬਾਰੇ ਫੇਰ ਕ੍ਰਾਸ ਕਰਾਉਣੀ ਆ ਹੁਣ ਇਹ।
ਅੱਛਾ, ਦੁਬਾਰੇ ਫੇਰ ਕਰਾਉਣੀ ਆ।
ਹਾਂਜੀ ਹਾਂਜੀ।
ਤੇ ਇਹ ਬੱਕਰੇ ਤੋਂ ਕਿਹੜੇ ਤੋਂ ਕ੍ਰਾਸ ਕਰਾਈ ਸੀ ਜਿਹੜੇ ਆ ਬੱਚੇ ਆਏ ਨੇ ਬਾਈ?
ਇਹ ਮਲੇਰਕੋਟਲੇ ਤੋਂ ਮੁਸਤਾਕ ਬਾਈ, ਉਹਦੇ ਵਾਲੇ ਬੋਕ ਦੇ ਬੱਚੇ ਆ।
ਅੱਛਾ, ਉਹਦੇ ਵਾਲੇ ਬੋਕ ਦੇ ਬੱਚੇ ਨਾ, ਉਹ ਵੀ ਚੰਗਾ ਯਾਰ ਬੱਕਰਾ ਨਾ।
ਹਾਂ ਇਹ, ਹਾਂ, ਇਹ 45 inch height ਆ ਬੱਚੇ ਦੀ।
ਜਿਹੜੇ ਬਾਈ ਜਾਣਦੇ ਆ ਉਹ ਤਾਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ। ਤੇ ਦੂਜਾ ਬੱਚਾ ਕੱਢੀ ਬਈ, ਉਹ ਵੀ ਕੱਢ ਲਾ।
ਵਧੀਆ ਬੱਚਾ ਬਾਈ ਉਹ।
ਹੁਣ ਆਪਾਂ ਦੋਨੇ ਦਿਖਾ ਦਿੰਨੇ ਆ ਇਹ।
ਆ
ਤੇ ਉਹ ਨਹੀਂ ਸੇਲ ਕਰਨਾ ਨਾ, ਉਹ ਰੱਖਣਾ।
ਨਹੀਂ, ਇਹ ਰੱਖਿਆ ਹੋਇਆ ਯਾਰ ਮੁੰਡਿਆਂ ਦਾ।
ਅੱਛਾ।
ਹਾਂ, ਜਵਾਕਾਂ ਦਾ ਕਹਿੰਦਾ ਵੇਚਣਾ ਜੀ।
ਇਹ ਕਾਲੇ ਰੰਗ ਚ ਨਾ ਬਈ ਜਮਾ।
ਇਹ ਜੈਡ ਬਲੈਕ ਆ। ਹਾਂ ਬਾਈ।
ਇਹ ਵੀ ਇੱਕੋ ਜਿਹੀ ਨੇ ਹਾਈਟ ਹੁੱਟ ਚ।
ਹਾਂ ਹਾਂ, ਜਮਾ ਸੇਮ ਹੀ ਆ ਬਾਈ, ਭਾਈ ਭਾਈ ਆ। ਹਾਂ, ਮੂੰਹ ਸਿਰ ਵੇਖ ਬਾਈ, ਪੂਰੇ ਓਕੇ ਆ ਜਮਾ ਬੱਚਿਆਂ ਦੇ।
ਲੈ ਵੀ ਬਈ ਬੱਚਿਆਂ ਦੀ ਕੁਆਲਿਟੀ ਦੱਸੋ ਵੀ ਕਿਵੇਂ ਆ। ਇਹਦਾ ਮੂੰਹ ਮੱਥਾ ਸਾਰਿਆਂ ਦੀ ਚੰਗਾ ਨਾ ਬਈ, ਆਹ ਬੱਚੇ ਦਾ ਵੀ ਹਨਾ।
ਹਾਂਜੀ ਹਾਂਜੀ ਹਾਂ, ਝਾਲਰ ਝੂਲਰ ਪੂਰੀ ਆ ਬਈ ਬੱਚਿਆਂ ਦੀ, ਇਹੀ ਗੱਲ ਨਹੀਂ, ਨੱਕ ਨਗੌੜਾ ਪੂਰਾ।
ਇਹ ਬਾਈ ਜਿਵੇਂ ਉਦੋਂ ਛੋਟਾ ਬਾਹਲਾ ਸੀ ਹਨਾ ਇਹ, ਫਿਰ ਤੂੰ ਮੁਕਾਬਲੇ 'ਚ ਪਾਤਾ, ਤੈਨੂੰ ਐਂ ਨਹੀਂ ਲੱਗਿਆ ਵੀ ਯਾਰ ਇਹਦਾ ਛੋਟਾ ਬਾਹਲਾ
ਉਹਦਾ ਵੈਸੇ ਮੇਲਾ ਦੇਖਣ ਜਾਂਦੇ ਸੀਗੇ, ਮੈਂ ਚੱਲ ਖਾਲੀ ਵੀ ਜਾਣਾ ਹੀ ਆ।
ਉਵੇਂ ਵੀ ਨਾਲ ਲੈ ਗਏ?
ਹਾਂ, ਇੱਕ ਚੱਕ ਕੇ ਲੈ ਗਿਆ ਸੀਗਾ ਮੈਂ।
ਅੱਛਾ, ਠੀਕ ਆ।
ਹਾਂ, ਉਹ ਲੈ ਗਿਆ ਸੀਗਾ ਚੱਕ ਕੇ ਮੋਟਰਸਾਈਕਲ।
ਇਹਦੇ ਲਾਈ ਫੀਤਾ ਇਕਬਾਲ।
ਲਾਡੀ ਫੜਾਈ ਸੀ।
ਲੈ ਵੀ ਤੁਹਾਨੂੰ 41 ਇੰਚ ਦੀ ਇਹਦੀ ਮਾਂ ਆ ਗਈ ਬਾਈ, ਤੇ ਇਹਨਾਂ ਦੇ ਜਿਹੜਾ ਬਾਪ ਆ ਉਹਦੀ ਹਾਈਟ ਆ 45 ਇੰਚ, ਉਹ ਮੁਸਤਾਕ ਦੇ ਘਰੇ ਆ। ਜਮਾ ਸਿੱਧਾ ਲਾਈ।
ਆ ਬਾਈ ਪਲੱਸ ਆ ਬਾਈ 41 ਤੋਂ।
ਆਹ ਦੇਖੋ ਬਾਈ, ਜੇ ਤਾਂ ਆਪਾਂ ਲਾਉਨੇ ਇਹ ਟੇਢਾ ਕਰਕੇ ਜਿਵੇਂ ਕਹਿੰਦੇ ਹੁੰਦੇ, ਫਿਰ ਤਾਂ ਬਣ ਗਈ 42। ਜੇ ਆਪਾਂ ਇਹ ਸਿੱਧਾ ਕਰਦੇ ਆ ਫਿਰ ਤੁਸੀਂ ਲਾ ਲਓ ਵੀ 41 ਇੰਚ।
ਹੂੰ ਹੂੰ 41 ਇੰਚ ਆ ਬਈ।
ਆਪਾਂ 41 ਕਹਦੇ ਯਾਰ, ਊਂ ਚੱਲ 41 ਤੋਂ ਵੱਧ ਹੀ ਆ, ਆਪਾਂ 41 ਇੰਚ ਕਹੇ।
ਹਾਂ, 41 ਤੋਂ ਵੱਧ ਹੀ ਆ।
41 ਇੰਚ ਬਾਈ ਮਾਂ ਦੀ ਹਾਈਟ ਆ ਤੇ 45 ਇੰਚ ਇਹਨਾਂ ਦੇ ਬਾਪ ਦੀ ਹਾਈਟ ਆ।
ਹਾਂਜੀ ਹਾਂ ਹਾਂ, ਡੱਬਾ ਬੱਚਾ ਕਰ।
ਤੇ ਬੱਚਾ ਕਰਨਾ ਉਹ ਸੇਲ ਆਪਾਂ, ਜਿਹੜਾ ਡੱਬਾ ਬੱਚਾ ਇਹ ਜਿੱਤਿਆ ਵੀ ਹੋਇਆ ਮੁਕਾਬਲਾ ਮਾਣੂਕੇ ਵਾਲਿਆਂ ਤੋਂ। ਜੇ ਬਾਈ ਆਪਾਂ ਹੋਰ ਗਾਹਾਂ ਮੁਕਾਬਲੇ 'ਚ ਪਾਉਂਦੇ ਫਿਰ ਵੀ ਆਉਂਦਾ ਹਨਾ ਇਹ ਤਾਂ ਨੰਬਰਾਂ 'ਚ।
ਹਾਂ ਹਾਂ, ਇਹ ਤਾਂ ਬਾਈ ਕਿਸੇ ਮਜਬੂਰੀ ਕਾਰਨ ਵੇਚਣਾ, ਘਰ ਦੀ ਕੋਈ ਮਜਬੂਰੀ ਸੀ, ਲੋੜ ਸੀਗੀ ਯਾਰ, ਤਾਂ ਚੱਲਿਆ ਸੀਗਾ ਪੈਸਿਆਂ ਦੀ, ਤੇ ਤਾਂ ਕਰ ਪਸ਼ੂ ਵੇਚਦੇ ਹੋਰ ਸੀਗੇ 8-10 ਬੱਕਰੀਆਂ ਆਪਣੇ ਕੋਲੋਂ ਵੇਚਦੀਆਂ ਆਪਾਂ।
ਅੱਛਾ, 8-10 ਵੇਚਤੀਆਂ।
ਹਾਂ, ਪੈਸਿਆਂ ਦੀ ਲੋੜ ਸੀਗੀ ਯਾਰ।
ਤੇ ਬਾਈ ਊਂ ਹੋਰ ਕੀ ਕੰਮ ਕਰਦੇ ਨਾਲ ਫਿਰ?
ਕੰਮ ਮੇਰੀ ਕਟਿੰਗ ਦੀ ਦੁਕਾਨ ਆ।
ਅੱਛਾ,
ਹਾਂ, ਪਿੰਡ ਦੀ ਕਟਿੰਗ ਦੀ ਦੁਕਾਨ ਆ।
ਪਿੰਡੀ ਕਟਿੰਗ ਦੀ ਦੁਕਾਨ ਹੈ।
ਹਾਂ,
ਇਹਨੂੰ ਖੜਾ ਬਾਈ ਸਿੱਧਾ ਜਿਹਾ ਕਰਕੇ।
ਲੈ ਪੁੱਤ
ਲੈ ਬਾਈ ਇਹਦੀ ਆ ਹੁਣੀ ਦੇਖੋ, ਆ ਝਾਲਰ ਦਿਖਾਈ ਥੱਲੋਂ। ਲੈ ਬਾਈ ਮੈਂ ਮੂੰਹ ਕੋਲੋਂ ਝਾਲਰ।
ਚੱਲ ਅਰਜੁਨ ਪੂਰੀਆਂ, ਨੱਕ ਨਕੌੜਾ ਦੇਖ ਯਾਰ ਬੱਚੇ ਦਾ ਬਾਈ, ਕੰਨਾਂ ਕੁੰਨਾਂ ਕਿਸੇ ਪਾਸੇ ਖੁੰਝਾ ਵੀ ਨਹੀਂ ਹੈਗਾ ਮੇਮਣਾ, ਕਿਸੇ ਪਾਸੇ ਹੱਥ ਨਹੀਂ ਧਰਾਉਂਦਾ ਹੈ।
ਬਾਕੀ ਬਾਈ ਬਲੱਡ ਲਾਈਨ ਚੰਗੀ ਆ ਦੋਨੇ ਪਾਸਿਓਂ, ਮਾਂ ਵਾਲੀ ਵੀ ਤੇ ਬਾਪ ਵਾਲੀ ਵੀ।
ਇਹਦਾ ਐ ਯਾਰ ਬਾਈ, ਪੱਠੇ ਗਧੇ ਨੂੰ ਵੀ ਪਾਉਣੇ ਆ, ਘੋੜੇ ਨੂੰ ਵੀ ਪਾਉਣੇ ਆ, ਹਨਾ। ਚੀਜ਼ ਵਧੀਆ ਰੱਖੋ, ਆਪਾਂ ਤਾਂ ਇਹ ਕਹਿੰਦੇ ਜਿਹਦੇ 10 ਬੱਕਰੀਆਂ ਰੱਖਣੀਆਂ ਬੰਦੇ ਨੇ, 5 ਹੀ ਰੱਖੋ ਚਾਹੇ, ਹਾਂ, ਰੱਖੋ ਵਧੀਆ।
ਸਹੀ ਗੱਲ ਆ।
ਹੁਣ ਲਿਆ ਕੇ ਇੱਥੇ ਮੈਂ 20 ਰੱਖ ਲਾਂ, ਉਹਦਾ ਕੀ ਫਾਇਦਾ? ਮੈਂ 5-7 ਕੁ ਪਸ਼ੂ ਹੀ ਰੱਖਦਾ ਹੁੰਦਾ।
ਦੁੱਧ ਚੁੰਗਦਾ ਬਾਈ ਹੁਣ ਕਿ ਹਟਾਤਾ?
ਦੁੱਧ ਚੁੰਗਦੇ ਆ ਬਾਈ, ਖੁੱਲਾ ਦੁੱਧ ਚੁੰਗਦੇ ਆ ਇਹ।
ਅੱਛਾ, ਖੁੱਲਾ ਦੁੱਧ ਚੁੰਗਦਾ ਹੈ।
ਹਾਂ ਹਾਂ, ਦੁੱਧ ਤਾਂ ਉਹ ਪੱਠ ਦਾ ਵੀ ਤਾਂ ਨਾਲ ਹੀ ਚੁੰਗਦੇ ਆ ਦੁੱਧ, ਉਹ ਅੰਦਰ ਪੱਠ ਖੜੀ ਹੈ ਜਿਹੜੀ।
ਅੰਦਰ ਉਹ ਵੀ ਆ ਦੋ ਰਹਿ ਗਈਆਂ ਬਸ ਹੁਣ, ਇਹ ਨਹੀਂ ਵੇਚਣੀਆਂ ਹੈ।
ਹਾਂ, ਇਹ ਰੱਖੀਆਂ ਵੀ, ਇਹ ਨਹੀਂ ਵੇਚਣੀਆਂ ਇਹ।
ਠੀਕ ਹੈ। ਤੇ ਬਾਈ ਜੇ ਕਿਸੇ ਨੂੰ ਆ ਚਾਹੀਦਾ ਹੋਇਆ ਨਾ ਬੱਚਾ, ਆਪਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਫਿੱਟ ਆ ਗਿਆ ਨਾ ਬੱਚਾ।
ਮੈਂ ਤਾਂ ਐਂ ਕਹਿੰਦਾ ਸੇਵਾ ਵਾਲੇ ਥਾਂ ਵਗ ਜੇ ਬਾਈ ਯਾਰ ਬੱਚਾ, ਕਿਉਂਕਿ ਚੀਜ਼, ਹਾਂ ਚੀਜ਼ ਆ ਵਧੀਆ ਹਨਾ ਬਾਈ, ਵੀ ਕਿਤੇ ਚੰਗੇ ਥਾਂ ਵਗ ਜੇ, ਸਾਂਭ ਸੰਭਾਲ ਵਾਲੇ ਥਾਂ।
ਨਾ ਬਾਈ ਹੈ ਹੀ ਸੇਵਾ ਵਾਲਾ ਇਹ। ਤੇ ਇਕਬਾਲ ਨੰਬਰ ਬੋਲੀ ਬਾਈ।
ਨੰਬਰ ਮੇਰਾ 97790 46994।
ਠੀਕ ਹੈ।
ਠੀਕ ਹੈ।
ਲਓ ਬਾਈ ਆਹ ਬੱਕਰਾ ਹੈਗਾ ਜਿਹੜਾ ਉਹ ਬੱਚਿਆਂ ਦਾ ਪਿਓ ਆ, ਤੇ ਇਹਦੀ ਹਾਈਟ ਆ 45 ਇੰਚ। ਤੇ ਬਾਈ ਮੁਸਤਾਕ ਦੇ ਘਰੇ ਆਪਾਂ ਮਲੇਰਕੋਟਲੇ ਦੇ ਵਿੱਚ ਖੜੇ ਆ ਇਸ ਟਾਈਮ। ਬਾਈ ਮੁਸਤਾਕ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜਿਹੜੇ ਉਹ ਬੱਚੇ ਨੇ ਬਾਈ ਚੰਨ ਨਾਲ ਵਾਲੇ ਕੋਲ ਹਨਾ, ਇਕਬਾਲ ਲਵੇ, ਉਹ ਇਹਦੇ ਆਹ ਬੁੱਕਦੇ ਨੇ।
ਹਾਂਜੀ, ਇਹਦੇ ਨੇ ਬਾਈ ਦੋਨੇ। ਹਾਂ, 45 ਇੰਚ ਬਾਈ।
ਠੀਕ ਹੈ। ਇਹਦੀ ਹਾਈਟ ਬਾਈ 45 ਇੰਚ ਹੋ ਗਈ।
ਹਾਂ,
ਇਹਦੀ ਡਿਟੇਲ ਕੀ ਆ ਬਾਈ ਬੱਕਰੇ ਦੀ?
ਇਹ ਬਾਈ 8 ਦੰਦ ਫਰੈਸ਼ ਆ ਹੁਣ, 45 ਇੰਚ ਹਾਈਟ ਆ ਤੇ ਬੋਡੀ weight ਹੋਊਗਾ 120 ਕਿਲੋ ਦਾ ਹੁਣ।
120 ਕਿਲੋ।
ਠੀਕ ਹੈ। ਤੇ ਰਿਜ਼ਲਟ ਬਈ ਜਿਵੇਂ ਉਹ ਬੱਚੇ ਨੇ ਸਾਰਿਆਂ ਦੇ ਐਂ ਪਾਉਂਦਾ ਇਹ?
ਮੇਰੇ ਕੋਲੇ ਬਾਈ ਬੱਚਾ ਰਹਿੰਦਾ ਨਹੀਂ ਉਹਦਾ, ਇਹਦਾ ਕੋਈ ਉਹੀ ਬੱਚੇ ਉਹਦੇ ਕੋਲੇ ਦੋ ਰੱਖੇ ਨੇ ਉਹ ਬੱਚੇ, ਉਹ ਵੀ ਚਲੋ ਕਹਿੰਦਾ ਮੈਂ ਕਿ ਮਜਬੂਰੀ ਕਰਨ ਬੱਚਾ ਇੱਕ ਸੇਲ ਕਰਨਾ ਉਹਨੇ। ਤੇ ਮੇਰੇ ਕੋਲ ਤਾਂ ਬਾਈ ਇਹਦਾ ਬੱਚੇ ਨਹੀਂ ਰਹਿੰਦਾ ਕੋਈ, ਸਾਰੇ ਵਿਕ ਜਾਂਦੇ।
ਕੋਈ ਨਹੀਂ ਰਹਿੰਦਾ, ਸਾਰੇ ਵਿਕ ਜਾਂਦੇ ਹੈ।
ਇਹਦੇ ਵਿੱਚ ਮੇਰੇ ਕੋਲ ਸਿਰਫ ਤਿੰਨ ਬੱਚੇ ਫਿਰਦੇ ਉਹਨਾਂ ਦੇ, ਇੱਕ ਬੱਚਾ ਹੋਰ ਹੈਗਾ ਬੂਰ ਕੰਨਾ ਗਾ, ਤੇ ਉਹ ਬੱਚਾ ਵੀ ਸੇਲ ਕਰਾਂਗੇ ਆਪਾਂ ਹੁਣ।
ਠੀਕ ਹੈ। ਹੁਣ ਬੱਚੇ ਹੈਗੇ ਇਹਦੇ ਤੁਹਾਡੇ ਲਵੇ ਇੱਥੇ?
ਹਾਂ ਹਾਂ ਹਾਂ, ਇੱਥੇ ਵੇ ਕਿ ਉੱਧਰ ਫਿਰਦਾ ਬੱਚਾ ਇਹਦਾ, ਬਾਹਰਲੇ ਘਰੇ ਫਿਰਦਾ ਬੱਚਾ ਆਪਣਾ।
ਇੱਥੇ ਵੀ ਹੈਗਾ ਹੈ। ਅੱਛਾ, ਤੇ ਕਿੱਡਾ ਕੁ ਤਿਆਰ ਕੀਤਾ ਸੀ ਬਾਈ ਇਹ?
ਇਹ ਬਾਈ 6 ਮਹੀਨਿਆਂ ਦਾ ਬੱਚਾ ਤਿਆਰ ਕਰਿਆ ਸੀ ਇਹਦਾ।
6 ਮਹੀਨਿਆਂ ਦਾ।
ਹਾਂ, ਨਹੀਂ ਬਾਈ ਖਰੀਦਿਆ ਸੀ ਆਪਾਂ, ਰਹੀੜੇ ਖਰੀਦਿਆ ਸੀ ਇਹ।
ਠੀਕ ਹੈ। ਖਰੀਦਿਆ ਸੀ ਕਿ ਬਈ ਘਰ ਦੀ ਆ ਇਹ? ਖਰੀਦ ਹੈ।
ਰਹੀੜੇ ਵਾਲੇ ਤੋਂ, ਰਹੀੜੇ ਵਾਲੇ ਬੱਕਰੀਆਂ ਉਹਨਾਂ ਤੋਂ ਖਰੀਦਿਆ ਸੀ ਇਹ।
ਹਾਂ ਹਾਂ, ਠੀਕ ਹੈ। ਆ ਇਹਦੀ ਵੀ ਝਾਲਰ ਪੂਰੀ ਆ ਨਾ, ਇਹਦੇ ਬੱਚਿਆਂ ਦੀ ਵੀ ਝਾਲਰ ਬਾਈ ਵਧੀਆ ਹੁੰਦੀ ਆ ਨਾ, ਛੋਟੇ ਜਿਹੇ ਦੀ ਉਹਦੀ ਵੀ ਵਧੀਆ।
ਇਹ ਹਾਂ ਜੀ, ਛੋਟੇ ਜੀ। ਹਾਂਜੀ ਹਾਂਜੀ ਹਾਂ,
ਤੇ ਬਾਕੀ ਹੱਡਾਂ ਪੈਰਾਂ ਦਾ ਵੀ ਮਜ਼ਬੂਤ ਆ ਹਨਾ ਬੱਕਰਾ।
ਹਾਂਜੀ ਹਾਂ।
ਠੀਕ ਹੈ। ਤੇ ਇਹਦੇ ਬਾਈ ਕਿੰਨੇ ਕੁ ਬੱਚੇ ਆ ਗਏ ਆਪਣੇ ਲਵੇ ਆ ਬੱਕਰੇ ਦੇ?
ਇਹਦੇ ਬਾਈ ਬੱਚੇ ਮੈਂ ਵੇਚਤੇ 24 ਬੱਚੇ ਵੇਚਤੇ, 24 ਦੋ ਉਹਦੇ ਕੋਲ 26 ਬੱਚੇ ਹੋ ਗਏ।
24 26 ਬੱਚੇ ਹੋ ਗਏ ਹੈਂ। ਠੀਕ ਆ। ਹੁਣ ਛੱਡਿਆ ਹੋਇਆ ਬੱਕਰੀਆਂ ਤੇ ਇਹ?
ਹਾਂ ਬਾਈ, ਇੱਕ ਬੱਕਰੀ ਮੇਰੇ ਤੋਂ ਗੱਭਣ, ਦੋ ਬੱਕਰੀਆਂ ਗੱਭਣ, ਇੱਕ ਚਿੱਟੀ ਆ, ਦੋ ਬੱਕਰੀਆਂ ਗੱਭਣ ਨੇ।
ਤਾਂ ਬਾਈ ਜਿਵੇਂ ਇੰਨੇ ਚੰਗੇ ਬੱਚੇ ਪਾਉਂਦਾ, ਪਹਿਲਾਂ ਪੁੱਲਾਂ ਬੁੱਕ ਹੋ ਜਾਂਦੇ ਇਹਦੇ?
ਹਾਂ, ਬੱਚੇ ਤਾਂ ਰਹਿੰਦੇ ਨਹੀਂ ਬਾਈ ਮੇਰੇ ਕੋਲ ਯਾਰ।
ਬੱਚੇ ਨਹੀਂ ਰਹਿੰਦੇ।
ਨਾ ਇਹ ਹਾਂ ਬੱਚੇ ਹੈਗੇ, ਇੱਕ ਪੱਠਾ ਇੱਕ ਬੱਕਰਾ ਹੈਗਾ।
ਹੁਣ ਇੱਥੇ ਹੈਗਾ ਕੋਈ ਇੱਕ ਅੱਧਾ? ਲੈ ਆਈ। ਉਹਦੇ ਬੱਚੇ ਬਈ ਇੱਥੇ ਵੀ ਦਿਖਾ ਦਿੰਦੇ ਆ। ਤੇ ਇਹ ਵੀ ਸੇਲ ਕਰ ਦੋਗੇ ਕਿ ਰੱਖੇ ਹੋਏ ਨੇ ਇਹ?
ਨਹੀਂ ਬਾਈ ਇਹ ਨਹੀਂ ਵੇਚਦਾ, ਨਾ ਇਹ ਨਹੀਂ ਵੇਚਣਾ, ਉਹ ਬੱਚੇ ਤਾਂ ਵੇਚ ਦਾਂਗੇ।
ਇਹ ਵੇਚਣੇ ਨਹੀਂ? ਅੱਛਾ, ਬੱਚੇ ਤਾਂ ਦੇ ਦੋਗੇ।
ਹਾਂ ਹਾਂ ਦੇ ਦਾਂਗੇ। ਆਹ ਪੱਠਾ ਹੀ ਇਹਦੀ।
ਠੀਕ ਆ। ਆਹ ਪੱਠਾ ਹੈ ਬਈ ਇਹਦੀ।
ਹਾਂ ਬਾਕੀ ਤੂੰ ਦੇਖ ਲੈ, ਤੈਨੂੰ ਮੂੰਹ ਹੀ ਦੱਸ ਦੂੰਗਾ ਪੱਠ ਵੀ ਹੈਗੀ ਕਿ ਨਹੀਂ, ਠੀਕ ਹੈ ਨਾ।
ਠੀਕ ਹੈ, ਬੂਰ ਕੰਨੇ ਹੈ ਇਹ ਬਾਈ।
ਹਾਂ ਜੀ ਹਾਂ ਹਾਂ।
ਫਿਰ ਰੰਗ ਕਿਵੇਂ ਕਾਲਾ ਵੀ ਕੱਢੀ ਜਾਂਦਾ, ਡੱਬੇ ਵੀ ਹੈ, ਬੂਰ ਕੰਨੇ ਵੀ।
ਇਹ ਬਾਈ ਰੰਗ, ਹਾਂ ਰੰਗਦਾਰ ਬੱਚੇ ਪਾਉਂਦਾ, ਕਾਲੇ ਵੀ ਪਾਉਂਦਾ ਗਾ ਰੰਗਦਾਰ ਕਹਿੰਦੇ ਇਹਦੇ ਸਾਈਡ ਤੇ ਡੱਬਾ ਥੋੜਾ ਜਿਹਾ ਬੱਚੇ ਦੇ।
ਆਹ ਵੀ ਡੱਬਾ ਬੱਚਾ ਨਾ।
ਹਾਂਜੀ ਹਾਂਜੀ ਹਾਂ।
ਠੀਕ ਆ, ਬੱਚੇ ਸਾਰੇ ਤਰ੍ਹਾਂ ਦੀ ਪਾ ਦਿੰਦਾ ਹੈ।
ਹਾਂ ਰੰਗਦਾਰ ਬੱਚੇ ਪਾਉਂਦਾ ਬਾਈ, ਕਾਲੇ ਵੀ ਪਾਉਂਦਾ, ਰੰਗਦਾਰ ਵੀ ਪਾਉਂਦਾ ਹਨਾ ਦੇਖ।
ਮੂੰਹ ਮੱਥਾ ਇਹਦਾ ਵੀ ਘੈਂਟ ਆ ਨਾ ਬਈ।
ਹਾਂ ਬਾਈ ਇਹਦੇ ਵਾਂਗੂ ਸਾਰੇ ਯਾਰ ਇਹੀ ਚੀਜ਼ ਹੈ।
ਹੂੰ ਹੂੰ ਹੂੰ।
ਇੱਕ ਬੱਚਾ ਹੋਰ ਫਿਰਦਾ ਉੱਧਰ, ਉਹ ਤੈਨੂੰ ਉਹ ਵੀ ਦਿਖਾ ਦਾਂਗੇ ਨਾ। ਠੀਕ ਹੈ।
ਅੱਛਾ, ਉਧਰ ਫਿਰਦਾ ਉਹ।
ਹਾਂ ਹਾਂ,
ਠੀਕ ਹੈ। ਲੈ ਬਈ ਇਹ ਬਈ ਬੱਕਰਾ ਸੀਗਾ ਉਹ ਜਿਹੜੇ ਆਪਾਂ ਵੀਡੀਓ ਪਹਿਲਾਂ ਤੁਹਾਨੂੰ ਦਿਖਾਈ ਆ ਬੱਚਿਆਂ ਵਾਲੀ, ਤੇ ਵੀ ਤੁਹਾਨੂੰ ਐਂ ਨਾ ਲੱਗੇ ਵੀ ਕਿਤੇ ਗੱਪ ਮਾਰੀ ਜਾਂਦੇ ਨੇ। ਤਾਂ ਬੱਕਰੀ ਉਹ ਜੱਗੇ ਦੇ ਘਰੋਂ ਗਈ ਸੀ ਨਾ, ਸਹੌਰ ਵਾਲੇ ਤੋਂ।
ਜੱਗੇ ਸਹੁਰਾ ਦੇ ਬਾਈ। ਹਾਂ ਹਾਂ, ਉਹ ਵੀ ਪੂਰੇ ਵਧੀਆ।
ਉਹ ਵੀ ਚੰਗੀ ਲਾਈਨ ਦੇ ਨੇ ਨਾ ਉਹਦੇ ਲਵੇ। ਅੱਛਾ, ਆਹ ਬੱਕਰਾ ਹੈ ਬਈ ਉਹ।
ਹਾਂ ਬਾਈ ਦੇਖ, ਹਾਂ ਡੱਬ ਡੁੱਬ ਸਾਰਾ ਇਹਦੇ ਉਵੇਂ ਸੇਮ ਹੀ ਆਉਣੀ ਸਾਰਾ ਕੁਛ। ਕੰਨ ਦੇਖ ਲੈ, ਬਾਹਲਾ ਕੰਨ 20 ਇੰਚ ਦਾ ਕੰਨ ਬਾਈ।
ਕੰਨ ਬਹੁਤ ਲੰਮਾ ਯਾਰ ਇਹਦਾ ਹਨਾ। ਹੋ ਆ ਵੀ ਆਰਾਮ ਨਾਲ 20 ਇੰਚ ਦਾ ਤਾਂ।
ਹਾਂ ਪੂਰੇ 20 ਇੰਚ ਦਾ ਕੰਨ ਬਾਈ। 20 ਨਹੀਂ, ਚੱਲ ਆਪਾਂ ਇਹ ਨਹੀਂ ਗੱਲ ਕਰਦੇ 20 ਇੰਚ ਨਹੀਂ, 18 ਮੰਨ ਲਓ ਬਾਈ, 20 ਇੰਚ ਦਾ ਪੱਕਾ ਬਾਈ, ਹੁਣ 20 ਇੰਚ ਚ ਕੰਨ ਇਹਦਾ ਘੱਟ ਨਹੀਂ ਹੈਗਾ।
ਕਿੰਨੇ ਟਾਈਮ ਦਾ ਇਹ? 18 ਮੰਨ ਲਓ। ਕਿੰਨੇ ਟਾਈਮ ਦਾ ਬਈ ਬੱਕਰਾ ਇਹ?
ਇਹ ਬਾਈ ਬੱਚਾ ਹੋ ਗਿਆ, ਇਹ 12 ਕੁ ਮਹੀਨੇ ਦਾ ਹੋ ਗਿਆ।
12 ਕੁ ਮਹੀਨਿਆਂ ਦਾ।
ਹਾਂ
ਠੀਕ ਹੈ। ਹਜੇ ਖੀਰੀ ਆ ਕਿ ਦੰਦ ਤੋੜ ਗਿਆ ਬਈ?
ਦੰਦ ਤੋੜ ਗਿਆ ਬਾਈ।
ਤੋੜ ਗਿਆ, ਤੋੜ ਗਿਆ ਦੰਦ ਹੈ ਬਈ।
ਹਾਂ
ਉਹ ਕੁਆਲਿਟੀ ਪੱਖੋਂ ਪੂਰਾ ਹਨਾ, ਇੱਕ ਨੰਬਰ ਆ। ਚੱਲ ਯਾਰ ਬਈ ਤੁਹਾਡੇ ਸਾਰੇ ਬੱਚਿਆਂ ਦੀ ਵਧੀਆ ਹੁੰਦੀ ਹੈ ਨਾ ਯਾਰ।
ਉਹ ਬਾਈ ਉਹ ਬੱਚੇ ਬੋਕ ਦੇ ਹਿਸਾਬ ਨਾਲ ਹੋਣੀ ਆ ਮੈਂ ਹੈਂ।
ਭੋਗ ਦੇ ਹਿਸਾਬ ਨਾਲ ਆਉਂਦੇ ਆ ਨਾ, ਭੋਗ ਆਪਦੇ ਤੇ ਲੈ ਜਾਂਦਾ ਬੱਚੇ ਨਾ।
ਹਾਂ ਆਪਦੇ ਬੱਚੇ ਲੈ ਕੇ ਆਂਦਾ ਬਾਈ। ਬਾਕੀ ਨਾ ਜਦੋਂ ਮਾਂ ਵੀ ਚੰਗੀ ਹੋਣੀ ਚਾਹੀਦੀ ਨਾਲ ਇਹ ਵੀ, ਫੇਰ ਹੀ ਬੱਚੇ ਚੰਗੇ ਪੈਂਦਾ ਨਹੀਂ, ਠੀਕ ਹੈ ਨਾ। ਹੁਣ ਹਾਂ ਨਹੀਂ ਬੱਕਰੀ ਦੀ ਮਾਂ ਵੇਚਤੀ ਵੀਰੇ ਮੈਂ, ਤੁੰਗ ਵਾਲੀ ਮੰਡੀ ਵੇਚਿਆ ਦੀ ਮੈਂ।
ਮਾਂ ਵੀ ਚੰਗੀ ਹੋਣੀ ਚਾਹੀਦੀ ਆ। ਇਹ ਕਿਹੜੀ ਦਾ ਇਹ ਬੱਕਰੀ ਹੈਗੀ ਉਰੇ? ਇਹ ਤੁੰਗ ਵਾਲੀ ਵੇਚਿਆ ਸੀ ਹੈਂ।
ਹੂੰ ਹੂੰ।